ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 12। ਨੌਕਰੀ ਸ਼ੁਰੂ ਕਰਨ ਵਾਲੀ ਸਵੇਰ ਖਾਣਾ ਬਣਾਉਂਦਿਆਂ ਜਸਪ੍ਰੀਤ ਨੇ ਨਵਿੰਦਰ ਕੌਰ ਨੂੰ ਕਿਹਾ, ਮੰਮੀ, ਮੈਂ ਅੱਜ ਨੌਕਰੀ ਸ਼ੁਰੂ ਕਰਨ ਜਾਣਾ ਹੈ, ਆਸ਼ੀਰਵਾਦ ਦਿਓ। ਨਵਿੰਦਰ ਕੌਰ ਨੇ ਉਸ ਵੱਲ ਵੇਖਿਆ ਤੇ ਬੋਲੀ, ਤੂੰ ਫਿਰ ਹਟੀ ਨਹੀਂ। ਪਰ ਮੁਸਕਰਾ ਕੇ ਆਖਣ ਲੱਗੀ, ਕੋਈ ਵੀ ਕੰਮ ਕਰਨਾ ਹੋਵੇ ਤਾਂ ਪਹਿਲਾਂ ਵੱਡਿਆਂ ਨੂੰ ਪੁੱਛਣ ਵਿੱਚ ਕੋਈ ਛੋਟਾ ਨਹੀਂ ਹੋ ਜਾਂਦਾ। ਠੀਕ ਹੈ ਮੰਮੀ, ਜਸਪ੍ਰੀਤ ਬੋਲੀ। ਫਿਰ ਉਸਦੇ ਸਿਰ ਉੱਤੇ ਹੱਥ ਰੱਖ ਕੇ ਨਵਿੰਦਰ ਕੌਰ ਨੇ ਕਿਹਾ, ਪਰਮਾਤਮਾ ਤੇਰੇ ਤੇ ਹੱਥ ਰੱਖੇ ਤੇ ਕਿੰਨੇ ਵਜੇ ਘਰ ਮੁੜ ਆਵੇਂਗੀ? 4:30 ਵਜੇ। ਚਲੋ ਫਿਰ ਰਾਤ ਦਾ ਖਾਣਾ ਤਾਂ ਬਣਾ ਹੀ ਲਵੇਂਗੀ। ਹਾਂਜੀ ਜ਼ਰੂਰ, ਪਰ ਸਵੇਰ ਵੇਲੇ ਤੁਹਾਨੂੰ ਜ਼ਿਆਦਾ ਕੰਮ ਕਰਨਾ ਪਵੇਗਾ ਕਿਉਂਕਿ ਮੈਂ ਨਾ ਸਵੇਰੇ 6 ਵਜੇ ਨਹਾ ਕੇ ਤੇ ਤਿਆਰ ਹੋ ਕੇ 7 ਵਜੇ ਸਕੂਲ ਪੁੱਜਣਾ ਹੋਵੇਗਾ। ਜਸਪ੍ਰੀਤ ਨੇ ਉਸ ਨੂੰ ਇਹ ਸੁਣਾਇਆ ਕਿ ਉਹ ਹੁਣ ਉਸ ਨਾਲ ਸਵੇਰੇ ਸਾਰਾ ਕੰਮ ਨਹੀਂ ਕਰਵਾ ਸਕੇਗੀ। ਕੋਈ ਨਾ, ਮੈਂ ਸੁਖਚੈਨ ਨੂੰ ਆਪਣੇ ਨਾਲ ਲਾ ਲਵਾਂਗੀ, ਨਵਿੰਦਰ ਕੌਰ ਨੇ ਆਖਿਆ। ਆਪਣੀ ਸੱਸ ਵੱਲੋਂ ਅਚਾਨਕ ਅਜਿਹਾ ਵਤੀਰਾ ਮਿਲਣ ਤੇ ਜਸਪ੍ਰੀਤ ਬਹੁਤ ਹੈਰਾਨ ਹੋਈ ਤੇ ਉਸ ਨੂੰ ਇਹ ਸਮਝ ਨਹੀਂ ਸੀ ਆ ਰਹੀ ਸੀ ਕਿ ਨਵਿੰਦਰ ਕੌਰ ਨੂੰ ਇੰਨਾ ਅਚਾਨਕ ਕਿਸ ਨੇ ਮੋੜ ਦਿੱਤਾ ਸੀ। ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਜਸਪ੍ਰੀਤ ਬੜੀ ਖੁਸ਼ ਰਹਿਣ ਲੱਗੀ। ਪਿੱਛੇ ਵੀ ਆਪਣੀ BSc ਕਰਨ ਤੋਂ ਬਾਅਦ ਜਲਦੀ ਹੀ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗ ਪਈ ਸੀ। ਇਸ ਕਰਕੇ ਬੱਚਿਆਂ ਨੂੰ ਪੜ੍ਹਾਉਣ ਵਿੱਚ ਉਸ ਦੀ ਬਹੁਤ ਦਿਲਚਸਪੀ ਸੀ। ਹਿਸਾਬ ਦੀ ਕਲਾਸ ਉੱਤੇ ਉਹ ਬਹੁਤ ਮਿਹਨਤ ਕਰਦੀ ਤੇ ਬਹੁਤ ਹੀ ਸਾਦੇ ਤਰੀਕੇ ਨਾਲ ਹਿਸਾਬ ਦੇ ਸਵਾਲ ਹੱਲ ਕਰਨ ਲਈ ਉਹ ਬੱਚਿਆਂ ਨੂੰ ਪ੍ਰੇਰਿਤ ਕਰਦੀ। ਸ਼ੁਰੂ ਵਿੱਚ ਉਸਨੇ ਵੇਖਿਆ ਕਿ ਬੱਚੇ ਬੜੇ ਲਾਪਰਵਾਹ ਸਨ, ਪਰ ਕੁਝ ਚਿਰ ਬਾਅਦ ਉਹ ਸਾਰੇ ਉਸ ਨੂੰ ਪਸੰਦ ਕਰਨ ਲੱਗ ਪਏ। ਹੁਣ ਘਰ ਵਿੱਚ ਸ਼ਾਂਤੀ ਸੀ। ਸਵੇਰੇ ਕੁਝ ਚੱਲੀ ਜਸਪ੍ਰੀਤ ਨਵਿੰਦਰ ਕੌਰ ਨਾਲ ਹੱਥ ਵਟਾਉਂਦੀ। ਸੁਖਚੈਨ ਨੂੰ ਰਸੋਈ ਵਿੱਚ ਵੇਖ ਕੇ ਉਹ ਮਨ ਵਿੱਚ ਜ਼ਰਾ ਖੁਸ਼ ਵੀ ਜ਼ਰੂਰ ਹੁੰਦੀ, ਕਿਉਂਕਿ ਹੁਣ ਤੀਕ ਉਹਨੇ ਇਹੋ ਵੇਖਿਆ ਸੀ ਕਿ ਸੁਖਚੈਨ ਉਸ ਦੀ ਜਾਂ ਨਵਿੰਦਰ ਕੌਰ ਦੀ ਕਦੇ ਰਸੋਈ ਵਿੱਚ ਮਦਦ ਨਹੀਂ ਸੀ ਕਰਦੀ। ਥੋੜ੍ਹੀ ਦੇਰ ਬਾਅਦ ਹੀ ਉਹ ਆਪ ਸਕੂਲ ਜਾਣ ਦੀ ਤਿਆਰੀ ਕਰਨ ਲੱਗ ਪੈਂਦੀ ਤੇ ਸੁਖਚੈਨ ਨਵਿੰਦਰ ਕੌਰ ਦਾ ਰਸੋਈ ਵਿੱਚ ਹੱਥ ਵਟਾਉਂਦੀ ਰਹਿੰਦੀ। ਛੁੱਟੀ ਤੋਂ ਬਾਅਦ ਉਹ ਆ ਕੇ ਮਿਹਰਬਾਨ ਸਿੰਘ ਨੂੰ ਚਾਹ ਦਿੰਦੀ ਤੇ ਬੱਚਿਆਂ ਵੱਲ ਵੀ ਪਹਿਲਾਂ ਵਾਂਗ ਹੀ ਧਿਆਨ ਦਿੰਦੀ। ਸਾਰੇ ਟੱਬਰ ਦਾ ਰਾਤ ਦਾ ਖਾਣਾ ਉਹ ਟੱਬਰ ਦੇ ਘਰ ਪਰਤ ਆਉਣ ਤੀਕ ਬਣਾ ਲੈਂਦੀ। ਆਪਣੇ ਤੇ ਨਵਿੰਦਰ ਕੌਰ ਹੋਰਾਂ ਦੇ ਕਮਰੇ ਤੇ ਗੁਸਲਖਾਨੇ ਵੀ ਉਹ ਵਕਤ ਕੱਢ ਕੇ ਸਾਫ਼ ਕਰ ਦਿੰਦੀ। ਛੁੱਟੀ ਵਾਲੇ ਦਿਨ ਉਹ ਘਰ ਦਾ ਬਾਕੀ ਹਿੱਸਾ ਸਾਫ਼ ਕਰ ਦਿੰਦੀ, ਪਰ ਉਹ ਕਦੇ ਸੁਖਚੈਨ ਤੇ ਭੁਪਿੰਦਰ ਦੇ ਕਮਰੇ ਤੇ ਗੁਸਲਖਾਨੇ ਵੱਲ ਨਾ ਜਾਂਦੀ ਤੇ ਨਾ ਹੀ ਸੁਖਚੈਨ ਨੂੰ ਬਹੁਤਾ ਬੁਲਾਉਂਦੀ। ਉਸ ਨੂੰ ਖੁਦ ਨੂੰ ਪਤਾ ਨਹੀਂ ਸੀ ਕਿ ਕਿਉਂ ਤੇ ਕਦੋਂ ਉਹਨਾਂ ਦੋਨਾਂ ਦੇ ਵਿਚਕਾਰ ਇੱਕ ਦੀਵਾਰ ਬਣ ਗਈ ਸੀ। ਉਸ ਬੁਰੀ ਘਟਨਾ ਤੋਂ ਬਾਅਦ ਭੁਪਿੰਦਰ ਵੱਲ ਉਹ ਕਦੇ ਦੇਖਦੀ ਵੀ ਨਹੀਂ ਸੀ ਤੇ ਉਹ ਹੁਣ ਆਪਣੇ ਆਪ ਨੂੰ ਰੁਝਾ ਕੇ ਰੱਖਦੀ ਸੀ। ਵਕਤ ਕਿਸੇ ਅਮਿਤੋਜ਼ ਵਾਂਗ ਅਰੁਕ ਲੰਘਦਾ ਰਿਹਾ ਅਤੇ ਜਸਪ੍ਰੀਤ ਸਕੂਲ ਵਿੱਚ ਸੈਟਲ ਹੁੰਦੀ ਚਲੀ ਗਈ।
ਸਕੂਲ ਜਾਣ ਵੇਲੇ ਉਸਨੇ ਬਾਕੀ ਗੋਰੀਆਂ ਵਾਂਗ ਪੈਂਟ ਤੇ ਟਾਪ ਪਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਸਕੂਲ ਵਿੱਚ ਇਹ ਇੱਕ ਡਰੈਸ ਕੋਡ ਸੀ। ਸਕੂਲ ਵਿੱਚ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਉਹ ਆਪ ਹੀ ਉਜਾਗਰ ਤੋਂ ਪੈਸੇ ਲੈ ਕੇ 5 ਡਰੈਸ ਖਰੀਦ ਲਿਆਈ ਸੀ। ਆਪਣੇ ਸਹਿਕਰਮੀਆਂ ਨਾਲ ਵੀ ਉਹ ਘੁਲ ਮਿਲ ਗਈ ਸੀ, ਪਰ ਉਹ ਮਰਦ ਅਧਿਆਪਕਾਂ ਤੋਂ ਆਪਣੀ ਇੱਕ ਵਿੱਥ ਬਣਾਈ ਰੱਖਦੀ ਸੀ ਤੇ ਔਰਤ ਅਧਿਆਪਕਾਂ ਨਾਲ ਉਹ ਖੂਬ ਰਲ ਮਿਲ ਗਈ ਸੀ। ਹੁਣ ਉਹਦਾ ਸਕੂਲ ਵਿੱਚ ਘਰ ਨਾਲੋਂ ਜ਼ਿਆਦਾ ਦਿਲ ਲੱਗਣ ਲੱਗ ਪਿਆ। ਐਤਵਾਰ ਨੂੰ ਉਹ ਮਸ਼ੀਨ ਵਿੱਚ ਆਪਣੇ ਉਜਾਗਰ ਦੇ ਨਵਿੰਦਰ ਕੌਰ ਤੇ ਮਿਹਰਬਾਨ ਸਿੰਘ ਦੇ ਕੱਪੜੇ ਧੋਂਦੀ ਤੇ ਸੁਕਾਉਂਦੀ ਤੇ ਉਹਨਾਂ ਨੂੰ ਸਵਾਰ ਕੇ ਰੱਖ ਦਿੰਦੀ। ਦਿਨੇ ਤੇ ਸ਼ਾਮ ਨੂੰ ਉਹ ਸਭ ਲਈ ਖਾਣਾ ਬਣਾਉਂਦੀ। ਸੁਖਚੈਨ ਤੇ ਭੁਪਿੰਦਰ ਬੱਚਿਆਂ ਨੂੰ ਲੈ ਕੇ ਬਾਹਰ ਨਿਕਲ ਜਾਂਦੇ। ਮਿਹਰਬਾਨ ਸਿੰਘ ਤੇ ਉਜਾਗਰ ਆਪਣੇ ਕਾਰੋਬਾਰਾਂ ਉੱਤੇ ਚੱਕਰ ਮਾਰ ਆਉਂਦੇ। ਨਵਿੰਦਰ ਕੌਰ ਘਰ ਹੀ ਰਹਿੰਦੀ, ਪਰ ਜ਼ਿਆਦਾਤਰ ਉਹ ਫੋਨ ਉੱਤੇ ਰਹਿੰਦੀ ਤੇ ਜਸਪ੍ਰੀਤ ਆਪਣੇ ਕੰਮਾਂ ਵਿੱਚ ਰੁੱਝੀ ਰਹਿੰਦੀ। ਇੱਕ ਵਾਰ ਉਹਨੇ ਆਪਣਾ ਪਹਿਲਾ ਚੈੱਕ ਜਮ੍ਹਾਂ ਕਰਵਾਉਣ ਖਾਤਰ ਮਿਹਰਬਾਨ ਸਿੰਘ ਨੂੰ ਕਿਹਾ, ਡੈਡੀ ਜੀ, ਮੈਂ ਆਹ ਚੈੱਕ ਜਮ੍ਹਾਂ ਕਰਵਾਉਣਾ, ਇਸ ਲਈ ਮੈਂ ਬੈਂਕ ਵਿੱਚ ਆਪਣਾ ਖਾਤਾ ਖੁਲਵਾਉਣ ਜਾਣਾ ਹੈ। ਜ਼ਰੂਰ ਚਲੋ, ਚੱਲਦੇ ਹਾਂ। ਉਹ ਝੱਟ ਉਸ ਨੂੰ ਆਪਣੀ ਮਰਸਡੀ ਵਿੱਚ ਬੈਂਕ ਲੈ ਗਿਆ। ਮਿਹਰਬਾਨ ਸਿੰਘ ਦਾ ਰਵੱਈਆ ਉਸ ਪ੍ਰਤੀ ਪਹਿਲਾਂ ਤੋਂ ਹੀ ਨਰਮ ਸੀ, ਪਰ ਹੁਣ ਜ਼ਰਾ ਜ਼ਿਆਦਾ ਹੀ ਉਹ ਉਸ ਦੇ ਪੱਖ ਦਾ ਹੋ ਗਿਆ ਲੱਗਦਾ ਸੀ। ਚੈੱਕ ਜਮ੍ਹਾਂ ਕਰਵਾਉਣ ਤੋਂ ਬਾਅਦ ਮਿਹਰਬਾਨ ਨੇ ਉਸ ਨੂੰ ਪਿਆਰ ਨਾਲ ਆਖਿਆ, ਇਹ ਪੈਸੇ ਤੂੰ ਸੰਭਾਲ ਰੱਖਣਾ, ਘਰ ਦੇ ਖਰਚੇ ਵਧੀਆ ਚੱਲ ਰਹੇ ਆ ਤੇ ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਕਮਾਈ ਸਿਰਫ ਜਮ੍ਹਾਂ ਕਰਦੀ ਜਾਵੇਂ। ਇਹ ਤੇਰੇ ਕਦੇ ਬਹੁਤ ਕੰਮ ਆਵੇਗੀ। ਮੈਂ ਵੀ ਤੈਨੂੰ ਕੁਝ ਪੈਸੇ ਦੇ ਦਿਆ ਕਰਾਂਗਾ। ਠੀਕ ਹੈ ਡੈਡੀ ਜੀ, ਪਰ ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ। ਹਾਂ, ਉਜਾਗਰ ਨੂੰ ਪੈਸੇ ਉਸੇ ਤਰ੍ਹਾਂ ਦੇ ਦਿਆ ਕਰੋ ਜਿਵੇਂ ਭੁਪਿੰਦਰ ਨੂੰ ਦਿੱਤੇ ਜਾਂਦੇ ਆ। ਮੇਰੀ ਤਨਖਾਹ ਮੇਰੇ ਲਈ ਬਹੁਤ ਹੈ। ਮੈਂ ਪਿੱਛੇ ਪਾਪਾ ਨੂੰ ਪੈਸੇ ਜ਼ਰੂਰ ਘੱਲਣੇ ਚਾਹੁੰਦੀ ਹਾਂ। ਜ਼ਰੂਰ ਜਸਪ੍ਰੀਤ, ਜ਼ਰੂਰ, ਉਜਾਗਰ ਨੂੰ ਬਰਾਬਰ ਪੈਸੇ ਮਿਲਣਗੇ। ਮੇਰਾ ਮਤਲਬ ਬਸ ਇਹੋ ਕਿ ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਵੇ ਤੂੰ ਬਿਨਾਂ ਝਿਜਕਦੇ ਮੈਨੂੰ ਆਖ ਦੇਵੀਂ, ਜਿਵੇਂ 5-7 ਹਜ਼ਾਰ ਮੈਂ ਦੇ ਦੇਵਾਂਗਾ। ਕੋਈ ਨਾ ਜੀ। ਜਸਪ੍ਰੀਤ ਇਹ ਆਖ ਕੇ ਸੋਚਣ ਲੱਗ ਪਈ ਕਿ ਮਿਹਰਬਾਨ ਸਿੰਘ ਭਾਵੇਂ ਉਸ ਨਾਲ ਸ਼ੁਰੂ ਤੋਂ ਹੀ ਨਰਮ ਸੀ, ਪਰ ਹੁਣ ਉਹ ਇੰਜ ਜ਼ਿਆਦਾ ਹੀ ਦਿਆਲੂ ਕਿਉਂ ਹੋ ਰਿਹਾ ਸੀ। ਉਸ ਵਕਤ ਉਸ ਨੂੰ ਇਸ ਰਮਜ਼ ਦੀ ਕੋਈ ਸਮਝ ਨਾ ਪਈ। ਅਗਲੇ ਹਫ਼ਤੇ ਉਸਨੇ ਆਪਣੀ ਅੱਧੀ ਕਮਾਈ, ਜੋ ਤਕਰੀਬਨ $2000 ਬਣਦੀ ਸੀ, ਆਪਣੇ ਪਾਪਾ ਨੂੰ ਭੇਜ ਦਿੱਤੀ। ਉਹਦੀ ਫੋਨ ਉੱਤੇ ਆਪਣੇ ਪਾਪਾ ਨਾਲ ਗੱਲ ਹੋਈ ਤੇ ਉਸਨੇ ਉਹਨਾਂ ਨੂੰ ਆਪਣੀ ਨੌਕਰੀ ਬਾਰੇ ਦੱਸਿਆ ਤੇ ਜ਼ੋਰ ਪਾਇਆ ਕਿ ਜਦੋਂ ਵੀ ਪੈਸੇ ਦੀ ਲੋੜ ਹੋਵੇ ਉਹ ਉਸ ਨੂੰ ਆਪਣਾ ਪੁੱਤਰ ਸਮਝ ਕੇ ਪੈਸੇ ਮੰਗ ਲੈਣ। ਗੁਰਦੇਵ ਸਿੰਘ ਨੂੰ ਇਸ ਗੱਲ ਦਾ ਬਹੁਤ ਮਾਣ ਹੋਇਆ ਕਿ ਉਸ ਦੀ ਧੀ ਉਸ ਦਾ ਇੱਕ ਪੁੱਤਰ ਵਾਂਗ ਧਿਆਨ ਰੱਖਦੀ ਸੀ। ਉਹ ਖੁਸ਼ ਸੀ ਕਿ ਉਸ ਦੀ ਧੀ ਬਾਹਰ ਸੈਟਲ ਹੋ ਗਈ ਸੀ। ਉਹ ਕਿਸ ਵਾਤਾਵਰਨ ਵਿੱਚ ਸੀ ਤੇ ਉਸ ਦੀ ਨਿੱਜੀ ਜ਼ਿੰਦਗੀ ਵਿੱਚ ਕੀ ਹੋ ਰਿਹਾ ਸੀ, ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ, ਕਿਉਂਕਿ ਜਸਪ੍ਰੀਤ ਉਸ ਨੂੰ ਘਰ ਦੀ ਕੋਈ ਵੀ ਗੱਲ ਨਹੀਂ ਸੀ ਦੱਸਦੀ। ਇੱਕ ਦਿਨ ਜਦੋਂ ਸਕੂਲੋਂ ਆ ਕੇ ਜਸਪ੍ਰੀਤ ਮਿਹਰਬਾਨ ਸਿੰਘ ਲਈ ਚਾਹ ਬਣਾਉਣ ਲੱਗੀ, ਤਦ ਉਹਨੇ ਕਿਹਾ, ਜਸਪ੍ਰੀਤ, ਕਈ ਮਹੀਨੇ ਹੋ ਗਏ ਤੂੰ ਸਕੂਲ ਤੁਰ ਕੇ ਜਾਂਦੀ ਹੈ। ਮੈਂ ਸੋਚਿਆ ਕਿ ਤੈਨੂੰ ਇੱਕ ਨਿੱਕੀ ਕਾਰ ਲੈ ਦੇਵਾਂ।
ਇਹ ਤੁਸੀਂ ਚੰਗਾ ਸੋਚਿਆ ਡੈਡੀ ਜੀ, ਪਰ ਕਾਰ ਲਈ ਤਾਂ ਘੱਟੋ ਘੱਟ 20-30 ਹਜ਼ਾਰ ਡਾਲਰ ਚਾਹੀਦੇ ਨੇ ਤੇ ਮੰਮੀ ਨੇ ਇਸ ਬਾਰੇ ਰੌਲਾ ਪਾ ਲੈਣਾ। ਜਸਪ੍ਰੀਤ ਨੇ ਨਵਿੰਦਰ ਕੌਰ ਬਾਰੇ ਸੋਚਦਿਆਂ ਆਖਿਆ, ਮੇਰੇ ਕੋਲ ਕੁਝ ਪੈਸਾ ਇੱਕ ਪਾਸੇ ਰੱਖਿਆ ਹੋਇਆ, ਤੂੰ ਫਿਕਰ ਨਾ ਕਰ, ਪਹਿਲਾਂ ਤੂੰ ਕਾਰ ਚਲਾਉਣੀ ਸਿੱਖ। ਮਿਹਰਬਾਨ ਸਿੰਘ ਨੇ ਜਸਪ੍ਰੀਤ ਵੱਲ ਤੱਕਿਆ ਜੋ ਉਸ ਵੱਲ ਵੇਖ ਰਹੀ ਸੀ। ਪਹਿਲਾਂ ਮੈਂ ਕਿਸੇ ਕੋਲੋਂ ਡਰਾਈਵਿੰਗ ਦੀ ਟ੍ਰੇਨਿੰਗ ਲੈ ਲਵਾਂ, ਮੈਂ ਸਕੂਲ ਤੋਂ ਆ ਕੇ ਨਾ ਜਾਂ ਐਤਵਾਰ ਨੂੰ ਇੰਜ ਕਰ ਸਕਦੀ ਹਾਂ, ਜਸਪ੍ਰੀਤ ਨੇ ਕਿਹਾ। ਉਹ ਨਹੀਂ, ਕੋਈ ਲੋੜ ਨਹੀਂ, ਤੈਨੂੰ ਕਾਰ ਮੈਂ ਸਿਖਾਵਾਂਗਾ। ਇਸ ਵੇਲੇ ਬੱਚੇ ਜ਼ਰਾ ਸੌਂ ਜਾਂਦੇ ਆ ਤੇ ਆਪਾਂ ਗੇੜਾ ਦੇ ਆਇਆ ਕਰਾਂਗੇ ਹਰ ਰੋਜ਼, ਔਰ 2-3 ਹਫ਼ਤੇ ਵਿੱਚ ਤੂੰ ਸਭ ਕੁਝ ਸਿੱਖ ਜਾਵੇਂਗੀ। ਫਿਰ ਤਾਂ ਡੈਡੀ ਜੀ ਬਹੁਤ ਵਧੀਆ ਰਹੇਗਾ। ਮਿਹਰਬਾਨ ਸਿੰਘ ਦਾ ਸੁਝਾਅ ਸੁਣ ਕੇ ਜਸਪ੍ਰੀਤ ਬਹੁਤ ਖੁਸ਼ ਹੋਈ। ਮੈਂ ਤੇਰੇ ਨਾਲ ਹਾਂ, ਤੂੰ ਫਿਕਰ ਨਾ ਕਰੀਂ, ਮਿਹਰਬਾਨ ਸਿੰਘ ਨੇ ਮੁਸਕਰਾ ਕੇ ਆਖਿਆ। ਅੰਦਰੋਂ ਜਸਪ੍ਰੀਤ ਬੜੀ ਖੁਸ਼ ਹੋਈ ਕਿ ਉਜਾਗਰ ਦੇ ਨਾਲ ਮਿਹਰਬਾਨ ਸਿੰਘ ਵੀ ਉਸ ਦੀ ਹਮਾਇਤ ਵਿੱਚ ਖੜਨ ਲੱਗ ਪਿਆ ਸੀ। ਦੂਸਰੇ ਦਿਨ ਤੋਂ ਹੀ ਮਿਹਰਬਾਨ ਨੇ ਉਸ ਨੂੰ ਕਾਰ ਸਿਖਾਉਣੀ ਸ਼ੁਰੂ ਕਰ ਦਿੱਤੀ। ਉਸ ਨੇ ਇਹ ਗੱਲ ਜਦੋਂ ਉਜਾਗਰ ਕੋਲ ਦੱਸੀ ਤਦ ਉਹਨੇ ਕਿਹਾ, ਮੈਂ ਕਿਹਾ ਸੀ ਡੈਡੀ ਨੂੰ ਕਿ ਜਸਪ੍ਰੀਤ ਤੁਰ ਕੇ ਜਾਂਦੀ ਹੈ ਤੇ ਆਪਾਂ ਗੱਡੀਆਂ ਵਿੱਚ, ਮੈਨੂੰ ਕਹਿੰਦੇ ਇਸ ਦਾ ਕੋਈ ਹੱਲ ਕਰਦੇ ਹਾਂ। ਚਲੋ ਵਧੀਆ ਹੋਇਆ, ਉਹਨਾਂ ਨੇ ਤੈਨੂੰ ਗੱਡੀ ਸਿਖਾ ਦੇਣੀ ਹੈ ਤੇ ਫਿਰ ਕੁਝ ਪੈਸੇ ਜੋੜ ਕੇ ਆਪਾਂ ਗੱਡੀ ਲੈ ਲਵਾਂਗੇ। ਹਾਂ, ਪਰ ਤੁਸੀਂ ਅਜੇ ਇਸ ਗੱਲ ਦੀ ਭਾਂਪ ਨਾ ਕੱਢਣੀ ਕਿਸੇ ਕੋਲ ਮਾਈ ਜੀ। ਚੰਗਾ ਤੂੰ ਮੈਨੂੰ ਰੋਕ ਦਿੱਤਾ, ਮੈਂ ਤਾਂ ਸੁਖਚੈਨ ਨੂੰ ਆਖ ਦੇਣਾ ਸੀ ਸਵੇਰੇ ਕਿ ਤੇਰੇ ਵਾਂਗ ਜਸਪ੍ਰੀਤ ਵੀ ਹੁਣ ਕਾਰ ਚਲਾਇਆ ਕਰੇਗੀ। ਬਸ ਚੁੱਪ ਰਹੋ, ਕੋਈ ਲੋੜ ਨਹੀਂ ਦੱਸਣ ਦੀ। ਚੰਗਾ ਫਿਰ, ਹੁਣ ਨਹੀਂ ਮੈਂ ਇਹ ਗੱਲ ਕਿਸੇ ਕੋਲ ਕਰਦਾ, ਉਜਾਗਰ ਨੇ ਵਾਅਦਾ ਕੀਤਾ। ਉਜਾਗਰ ਆਪ ਹੀ ਉਸ ਲਈ ਕਈ ਵਾਰ ਕੋਈ ਪਰਸ ਖਰੀਦ ਲਿਆਉਂਦਾ ਤੇ ਕਦੀ ਇੱਕ ਭਾਰਤੀ ਸਟੋਰ ਤੋਂ ਚੂੜੀਆਂ ਲੈ ਆਉਂਦਾ। ਜਸਪ੍ਰੀਤ ਸਮਝਦੀ ਸੀ ਕਿ ਉਜਾਗਰ ਉਸ ਨੂੰ ਖੁਸ਼ ਵੇਖ ਕੇ ਬਹੁਤ ਖੁਸ਼ ਰਹਿੰਦਾ ਸੀ। ਉਹ ਜੋ ਕੁਝ ਵੀ ਸੁਖਚੈਨ ਦੇ ਹੱਥ ਵਿੱਚ ਪਾਇਆ ਵੇਖਦਾ, ਉਹ ਕੁਝ ਉਹ ਜਸਪ੍ਰੀਤ ਲਈ ਖਰੀਦਣ ਬਾਰੇ ਸੋਚਦਾ ਤੇ ਉਹਨੂੰ ਖੁਸ਼ ਰੱਖਣਾ ਚਾਹੁੰਦਾ। ਮਿਹਰਬਾਨ ਸਿੰਘ ਮਲਕੜੇ ਸਭ ਤੋਂ ਚੋਰੀ ਜਸਪ੍ਰੀਤ ਨੂੰ ਰੋਜ਼ ਗੱਡੀ ਸਿਖਾਉਂਦਾ ਰਿਹਾ। ਜਦੋਂ ਜਸਪ੍ਰੀਤ ਨੂੰ ਚੰਗੀ ਤਰ੍ਹਾਂ ਗੱਡੀ ਚਲਾਉਣੀ ਆ ਗਈ, ਤਦ ਮਿਹਰਬਾਨ ਸਿੰਘ ਨੇ ਜਸਪ੍ਰੀਤ ਨੂੰ DMV ਜਾ ਕੇ ਡਰਾਈਵਿੰਗ ਟੈਸਟ ਦੇਣ ਲਈ ਕਿਸੇ ਦਿਨ 10 ਕੁ ਵਜੇ ਦੀ ਤਰੀਕ ਲੈ ਲੈਣ ਦੀ ਸਲਾਹ ਦਿੱਤੀ। ਜਸਪ੍ਰੀਤ ਨੇ ਸਕੂਲੋਂ ਇੱਕ ਦਿਨ ਛੁੱਟੀ ਮਨਜ਼ੂਰ ਕਰਵਾ ਲਈ ਤੇ ਫੋਨ ਰਾਹੀਂ DMV ਤੋਂ ਛੁੱਟੀ ਵਾਲੇ ਦਿਨ ਦੀ ਟੈਸਟ ਦੀ ਤਰੀਕ ਲੈ ਲਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।